ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਪਿਆਰੇ ਬੱਚਿਓ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਪ੍ਰੀ ਬੋਰਡ ਦਾ ਪੇਪਰ 29 ਤਰੀਕ ਨੂੰ ਹੈ, ਤਾਂ ਆਪਣੇ ਕੋਲ 4-5 ਦਿਨ ਹੈਗੇ ਆ। ਇਹਨਾਂ 4-5 ਦਿਨਾਂ ਦੇ ਵਿੱਚ ਆਪਾਂ ਮੁਕੰਮਲ ਤਿਆਰੀ ਕਰਨੀ ਹੈ। ਉਸੇ ਲੜੀ ਤਹਿਤ ਮੈਂ ਤੁਹਾਡੇ ਲਈ ਇੱਕ ਵਿਸ਼ੇਸ਼ ਲੈਕਚਰ ਲੈ ਕੇ ਆਇਆ। ਆਓ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦਾ ਇਹ ਵੀਡੀਓ ਲੈਕਚਰ। ਹਾਂਜੀ, ਦੇਖੋ ਬੇਟਾ, ਜਿਵੇਂ ਦੇਖ ਰਹੇ ਹੋ ਤੁਸੀਂ, ਮੈਂ ਲਿਖਿਆ ਇੱਥੇ ਕਾਵਿ ਸਤਰਾਂ ਦੇ ਭਾਵ ਅਰਥ। 2 ਨੰਬਰ ਦਾ ਇਹ ਸਵਾਲ ਤੁਹਾਨੂੰ ਆਉਂਦਾ ਹੀ ਆਉਂਦਾ ਬੇਟਾ, ਜਾਂ ਪਾ ਕੇ ਆਉਂਦਾ ਹੈ। ਤੁਹਾਨੂੰ ਕਾਵਿ ਸਤਰਾਂ ਦਿੱਤੀਆਂ ਹੁੰਦੀਆਂ ਜਾਂ ਪਾ ਕੇ, ਤੇ ਤੁਸੀਂ ਕਿਸੇ ਇੱਕ ਕਾਵਿ ਸਤਰ ਦਾ ਜਿਹੜਾ ਉਹ ਕੀ ਹੈ, ਭਾਵ ਅਰਥ ਕਰਨਾ ਹੁੰਦਾ ਹੈ। ਕਈ ਵਾਰ ਬੱਚੇ ਕੀ ਹੈ, ਇਸ ਨੂੰ ਇੰਨ ਬਿੰਨ ਹੀ, ਉਹਨਾਂ ਸਤਰਾਂ ਨੂੰ ਇੰਨ ਬਿੰਨ ਹੀ ਲਿਖ ਆਉਂਦੇ ਆ, ਜਿਹਦੇ ਕਰਕੇ ਉਹਨਾਂ ਦੇ ਨੰਬਰ ਕੱਟੇ ਜਾਂਦੇ ਆ। ਬੇਟਾ ਧਿਆਨ ਰੱਖਣਾ, ਭਾਵ ਅਰਥ ਕਰਨਾ ਹੈ ਤੁਸੀਂ ਤੇ ਭਾਵ ਅਰਥ ਵੀ ਆਪਣੇ ਸ਼ਬਦਾਂ ਦੇ ਵਿੱਚ ਕਰਨਾ। ਕਿਵੇਂ ਕਰਨਾ ਹੈ ਆਪਾਂ ਦੇਖਦੇ ਹਾਂ। ਚਲੋ, ਅਭਿਆਸ ਦੇ ਵਿੱਚ ਜਿੰਨੇ ਵੀ ਤੁਹਾਡੀਆਂ ਕਾਵਿ ਸਤਰਾਂ ਹੈਗੀਆਂ, ਮੈਂ ਇਸ ਲੈਕਚਰ ਦੇ ਵਿੱਚ ਕਵਰ ਕਰੂੰਗਾ ਤੇ ਉਮੀਦ ਹੈ ਉਹਨਾਂ ਵਿੱਚੋਂ ਤੁਹਾਨੂੰ ਕਾਵਿ ਸਤਰਾਂ ਜਿਹੜੀਆਂ ਉਹ ਪੇਪਰ ਦੇ ਵਿੱਚ ਆ ਜਾਣਗੀਆਂ। ਚਲੋ, ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਲੈਕਚਰ ਸ਼ੁਰੂ ਕਰਦੇ ਹਾਂ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਸਾਡੇ ਕੋਲ ਕਵਿਤਾ ਹੈ ਬੇਟਾ ਜੈ ਭਾਰਤ ਮਾਤਾ। ਸਾਡੇ ਕੋਲ ਕਵਿਤਾ ਹੈ ਬੇਟਾ ਜੈ ਭਾਰਤ ਮਾਤਾ, ਤੇ ਇਹਦਾ ਕਵੀ ਹੈ ਸ਼ਿਵ ਕੁਮਾਰ ਬਟਾਲਵੀ। ਇਹਨਾਂ ਦੀ ਕਵਿਤਾ ਦੇ ਵਿੱਚੋਂ ਜਿਹੜੀ ਅਭਿਆਸ ਦੇ ਵਿੱਚ ਸਾਡੇ ਕੋਲ ਦੋ ਕਾਵਿ ਟੁਕੜੀਆਂ ਕਹਿ ਲਓ, ਕਾਵਿ ਬੰਦ ਕਹਿ ਲਓ, ਕਾਵਿ ਸਤਰਾਂ ਕਹਿ ਲਓ, ਸਾਡੇ ਕੋਲ ਹਨ, ਤੇ ਉਹਨਾਂ ਦੇ ਆਪਾਂ ਕੀ ਕਰਨੇ, ਭਾਵ ਅਰਥ ਸਪਸ਼ਟ ਕਰਨੇ। ਪਹਿਲਾਂ ਆਪਾਂ ਊੜਾ ਦਾ ਕਰਦੇ ਹਾਂ। ਲਿਖਿਆ ਕਿ ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੇ ਦੀ ਲੰਮੀ ਗਾਥਾ। ਹੁਣ ਲਹੂਆਂ ਦੇ ਸੰਗ, ਲਹੂਆਂ ਦੇ ਸੰਗ ਦਾ ਮਤਲਬ ਹੈ ਕੁਰਬਾਨੀਆਂ ਭਰਪੂਰ, ਕਿਉਂਕਿ ਜਿਹੜੀ ਭਾਰਤ ਮਾਤਾ ਦੀ ਜਿਹੜਾ ਇਤਿਹਾਸ ਹੈ, ਗੌਰਵਮਈ ਇਤਿਹਾਸ, ਉਹ ਸ਼ਹੀਦਾਂ ਦੀਆਂ ਕੁਰਬਾਨੀਆਂ ਜਾਂ ਸ਼ਹੀਦਾਂ ਦੇ ਖੂਨ ਨਾਲ ਲਿਖਿਆ ਗਿਆ ਹੈ। ਤੁਸੀਂ ਲਿਖੋਗੇ ਕਿ ਭਾਰਤ ਦੇ ਅਣਖ ਦੀ ਗੌਰਵਮਈ ਗਾਥਾ ਸ਼ਹੀਦਾਂ ਦੇ ਲਹੂਆਂ ਦੇ ਨਾਲ ਲਿਖੀ ਗਈ ਹੈ। ਠੀਕ ਹੈ ਨਾ? ਤਾਂ ਤੁਸੀਂ ਲਿਖੋਗੇ ਭਾਰਤ ਦੇ ਗੌਰਵਮਈ ਇਤਿਹਾਸ ਦੀ ਅਣਖੀ ਗਾਥਾ ਸ਼ਹੀਦਾਂ ਦੇ ਲਹੂਆਂ ਨਾਲ ਲਿਖੀ ਗਈ ਹੈ। ਇੰਨੀ ਗੱਲ ਤੁਸੀਂ ਲਿਖਣੀ ਹੈ। ਠੀਕ ਹੈ? ਭਾਰਤ ਦੇ ਗੌਰਵਮਈ ਇਤਿਹਾਸ ਦੀ ਅਣਖੀ ਗਾਥਾ ਜਾਂ ਲੰਮੀ ਗਾਥਾ ਸ਼ਹੀਦਾਂ ਦੇ ਲਹੂਆਂ ਨਾਲ ਲਿਖੀ ਗਈ ਹੈ। ਅੱਗੇ ਆ ਗਿਆ ਬੇਟਾ ਫਾਂਸੀ। ਕਹਿੰਦਾ ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਜੈ ਭਾਰਤ ਮਾਤਾ। ਫਾਂਸੀ ਦੇ ਫੱਟੇ, ਤੁਹਾਨੂੰ ਪਤਾ ਹੀ ਹੈ ਬੇਟਾ ਕਿ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਬਹੁਤ ਸਾਰੇ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ, ਬਹੁਤ ਸਾਰੇ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ, ਜਿਹਦੇ ਕਰਕੇ, ਹਾਂਜੀ, ਬਹੁਤ ਸਾਰੇ ਹਾਂਜੀ, ਹੁਣ ਆਪਾਂ ਦੂਜਾ ਕਰਦੇ ਹਾਂ, ਦੂਜੀਆਂ ਸਤਰਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਭਾਵ ਅਰਥ ਆਪਾਂ ਕਰਦੇ ਹਾਂ। ਫਾਂਸੀ ਦੇ ਫੱਟਿਆਂ ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਜੈ ਭਾਰਤ ਮਾਤਾ। ਫਾਂਸੀ ਦੇ ਫੱਟੇ, ਕਿਉਂਕਿ ਤੁਹਾਨੂੰ ਪਤਾ ਹੈ ਬੇਟਾ ਕਿ ਭਾਰਤ ਨੂੰ ਆਜ਼ਾਦ ਕਰਾਉਣ ਲਈ ਬਹੁਤ ਸਾਰੇ ਦੇਸ਼ ਭਗਤਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ। ਉਹਨਾਂ ਨੇ ਫਾਂਸੀ ਦਾ ਰੱਸਾ ਜਿਹੜਾ ਹੈ ਉਹ ਬੜੇ ਹੱਸ ਕੇ ਚੁੰਮ ਕੇ ਗਲ ਦੇ ਵਿੱਚ ਪਾਇਆ ਤੇ ਉਹ ਜਿਹੜੇ ਫਾਂਸੀ ਦੇ ਫੱਟੇ ਤੇ, ਭਾਵ ਦੇਸ਼ ਲਈ ਸ਼ਹੀਦ ਹੋ ਰਹੇ ਦੇਸ਼ ਭਗਤਾਂ ਨੇ ਫਾਂਸੀ ਦੇ ਫੱਟਿਆਂ ਤੇ ਬੈਠ ਕੇ ਵੀ ਜੈ ਭਾਰਤ ਜੈ ਭਾਰਤ ਮਾਤਾ ਦੇ ਨਾਅਰੇ ਲਾਏ ਹੈ। ਤੇ ਇਹ ਗੱਲ ਸਾਡੇ ਇਤਿਹਾਸ ਵਿੱਚ ਲਿਖੀ ਹੋਈ ਹੈ। ਇਤਿਹਾਸ ਇਸ ਗੱਲ ਦਾ ਗਵਾਹ ਹੈ ਬੇਟਾ। ਤਾਂ ਤੁਸੀਂ ਲਿਖੋਗੇ, ਇਤਿਹਾਸ ਇਸ ਗੱਲ ਦਾ ਗਵਾਹ ਹੈ, ਭਾਰਤ ਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਫਾਂਸੀ ਦੇ ਫੱਟੇ ਤੇ ਖੜੇ ਦੇਸ਼ ਭਗਤ ਵੀ ਆਪਣੇ ਦੇਸ਼ ਦੀ, ਭਾਰਤ ਮਾਤਾ ਦੀ ਜੈ ਜੈਕਾਰ ਕਰ ਰਹੇ ਸਨ ਤੇ ਅਸੀਂ ਅਜਿਹੇ ਦੇਸ਼ ਭਗਤਾਂ ਦੀ ਜੈ ਜੈਕਾਰ ਕਰਦੇ ਹਾਂ। ਠੀਕ ਹੈ ਬੇਟਾ? ਹਾਂਜੀ, ਅੱਗੇ ਚੱਲਦੇ ਹਾਂ। ਸਾਡੇ ਕੋਲ ਅਗਲੀ ਕਵਿਤਾ ਆ ਜਾਂਦੀ ਹੈ। ਅਗਲੀ ਕਵਿਤਾ ਆ ਜਾਂਦੀ ਹੈ ਉਦਮ ਕਰੀਂ ਜ਼ਰੂਰ। ਹਾਂਜੀ, ਉਦਮ ਕਰੀਂ ਜ਼ਰੂਰ ਡਾਕਟਰ ਬਲਦੇਵ ਸਿੰਘ ਧਾਲੀਵਾਲ ਦੀ ਲਿਖੀ ਹੋਈ ਕਵਿਤਾ ਹੈ। ਸਾਨੂੰ ਉਦਮ ਕਰਨ ਲਈ ਪ੍ਰੇਰਦੀ ਹੈ, ਸਾਨੂੰ ਯਤਨ ਕਰਨ ਲਈ ਪ੍ਰੇਰਦੀ ਹੈ। ਉਹਦੇ ਵਿੱਚੋਂ ਕਿਹੜੀਆਂ ਕਿਹੜੀਆਂ ਕਾਵਿ ਸਤਰਾਂ ਹੈਗੀਆਂ? ਸਭ ਤੋਂ ਪਹਿਲਾਂ ਊੜਾ ਭਾਗ ਦੇਖਦੇ ਹਾਂ। ਜੇ ਕਿਧਰੇ ਹਾਰਾਂ ਲੱਕ ਤੋੜਨ, ਹਾਰਾਂ ਮਤਲਬ ਅਸਫਲਤਾਵਾਂ, ਲੱਕ ਮਤਲਬ ਕਮਰ ਟੁੱਟ ਜਾਂਦੀ, ਕਈ ਵਾਰੀ ਆਪਾਂ ਨਿਰਾਸ਼ ਹੋ ਜਾਂਦੇ ਹਾਂ। ਮਨ ਹੋ ਜਾਏ ਨਿਰਾਸ਼, ਜ਼ਿੰਦਗੀ ਜਾਣੀ ਘੋਲ ਲੰਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਇਹਦਾ ਮਤਲਬ ਹੈ ਬੇਟਾ ਕਿ ਜੇਕਰ ਜ਼ਿੰਦਗੀ ਦੇ ਵਿੱਚ ਅਸਫਲਤਾ ਮਿਲਣ ਕਾਰਨ ਜਾਂ ਹਾਰ ਮਿਲਣ ਕਾਰਨ ਮਨ ਨਿਰਾਸ਼ ਹੋ ਜਾਵੇ, ਤਾਂ ਸਾਨੂੰ ਜ਼ਿੰਦਗੀ ਨੂੰ ਇੱਕ ਲੰਮਾ ਸੰਘਰਸ਼ ਜਾਣਦੇ ਹੋਏ, ਜ਼ਿੰਦਗੀ ਨੂੰ ਇੱਕ ਲੰਮਾ ਸੰਘਰਸ਼ ਮੰਨਦੇ ਹੋਏ, ਜਿੱਤ ਵਿੱਚ ਵਿਸ਼ਵਾਸ ਰੱਖ ਕੇ ਲਗਾਤਾਰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਤਾਂ ਇਹਨਾਂ ਸਤਰਾਂ ਦਾ ਭਾਵ ਹੈ ਕਿ ਸਾਨੂੰ ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਇੱਕ ਲੰਮਾ ਸੰਘਰਸ਼ ਹੈ। ਤਾਂ ਜੇਕਰ ਜ਼ਿੰਦਗੀ ਦੇ ਵਿੱਚ ਹਾਰ ਮਿਲਣ ਕਾਰਨ ਮਨ ਨਿਰਾਸ਼ ਹੋ ਜਾਵੇ, ਤਾਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਗੋਂ ਜ਼ਿੰਦਗੀ ਨੂੰ ਇੱਕ ਲੰਮਾ ਸੰਘਰਸ਼, ਘੋਲ ਦਾ ਮਤਲਬ ਹੈ ਸੰਘਰਸ਼, ਘੋਲ ਦਾ ਮਤਲਬ ਹੈ ਸੰਘਰਸ਼, ਲੰਮਾ ਜ਼ਿੰਦਗੀ ਇੱਕ ਸੰਘਰਸ਼ ਹੈ ਤੇ ਸਾਨੂੰ ਜਿੱਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ। ਇਹ ਗੱਲਾਂ ਲਿਖਣੀਆਂ। ਐੜਾ ਦੇ ਵਿੱਚ ਆ ਜਾਓ ਬੇਟਾ। ਸਿਦਕ ਲਗਨ ਦੇ ਤਕੜੇ ਖੰਭੀ, ਸਿਦਕ, ਕੰਮ ਕਰਨ ਦਾ ਸਿਦਕ ਹੋਵੇ, ਲਗਨ ਹੋਵੇ, ਤਕੜੇ ਖੰਭੀ ਮਤਲਬ ਜਿਸ ਇਨਸਾਨ ਦੇ ਵਿੱਚ ਇਹ ਦੋਨੋਂ ਗੁਣ ਹੁੰਦੇ, ਸਿਦਕ ਹੋਵੇ, ਲਗਨ ਹੋਵੇ, ਉਹ ਕੀ ਕਰਦਾ? ਉੱਚੇ ਅਸਮਾਨੀ ਉੱਡਦਾ ਹੈ। ਉੱਚੇ ਅਸਮਾਨੀ ਮਤਲਬ ਉਹਨੂੰ ਉੱਚੀਆਂ ਉੱਚੀਆਂ ਮੰਜ਼ਿਲਾਂ ਪ੍ਰਾਪਤ ਹੁੰਦੀਆਂ ਹੈ। ਥਲ ਸਾਗਰ ਵੀ ਰੋਕ ਸਕਣ ਨਾ ਤੇਰੀ ਸਹਿਜ ਰਵਾਨੀ। ਜੇਕਰ ਤੁਹਾਡੇ ਅੰਦਰ ਸਿਦਕ ਤੇ ਲਗਨ ਹੋਵੇ, ਤਾਂ ਤੁਸੀਂ ਸਿਦਕ ਅਤੇ ਲਗਨ ਦੇ ਖੰਭਾਂ ਨਾਲ ਉੱਚੇ ਅਸਮਾਨ ਵਿੱਚ ਉੱਡ ਸਕਦੇ ਹੋ ਤੇ ਤੁਹਾਡੀ ਰਵਾਨਗੀ ਨੂੰ, ਤੁਹਾਡੀ ਚਾਲ ਨੂੰ ਕੋਈ ਨਾ ਥਲ ਰੋਕ ਸਕਦਾ ਤੇ ਨਾ ਹੀ ਸਮੁੰਦਰ ਸਾਗਰ ਰੋਕ ਸਕਦੇ ਆ। ਠੀਕ ਹੈ ਬੇਟਾ? ਤਾਂ ਇਹ ਲਿਖਣਾ ਹੈ ਕਿ ਜਿਸ ਇਨਸਾਨ ਦੇ ਵਿੱਚ ਸਿਦਕ ਤੇ ਲਗਨ ਦੇ ਤਕੜੇ ਖੰਭ ਹੁੰਦੇ ਆ, ਭਾਵ ਸਿਦਕ ਤੇ ਲਗਨ ਹੁੰਦਾ ਹੈ, ਉਹ ਉੱਚੇ ਅਸਮਾਨੀ ਉੱਡਦਾ ਹੈ ਤੇ ਅਜਿਹੇ ਇਨਸਾਨ ਨੂੰ ਥਲ ਸਾਗਰ ਵੀ ਰੋਕ ਨਹੀਂ ਸਕਦੇ। ਨੈਕਸਟ ਹੈ ਬੇਟਾ ਸਾਡੇ ਕੋਲ, ਹਾਂਜੀ, ਨੈਕਸਟ ਦੇਖਦੇ ਹਾਂ ਆਪਾਂ। ਨੈਕਸਟ ਸਾਡੇ ਕੋਲ ਆ ਜੀ ਪੰਜਾਬ ਕਵਿਤਾ ਦੇ ਵਿੱਚੋਂ। ਪੰਜਾਬ ਕਵਿਤਾ ਦਾ ਲਿਖਿਆ ਧਨੀ ਰਾਮ ਚਾਤ੍ਰਿਕ। ਹਾਂਜੀ, ਇਹ ਕਵਿਤਾ ਸਮਝਦੇ ਹਾਂ ਕਿ ਅਰਸ਼ੀ ਬਰਕਤ ਰੂੰ ਵਾਂਗ ਉਤਰ, ਅਰਸ਼ੀ ਬਰਕਤ ਰੂੰ ਵਾਂਗ ਉਤਰ, ਚਾਂਦੀ ਦੇ ਢੇਰ ਲਗਾਉਂਦੀ ਹੈ। ਅਰਸ਼ੀ ਬਰਕਤ ਦਾ ਮਤਲਬ ਹੁੰਦਾ ਬੇਟਾ, ਜਿਹੜੀ ਬਰਫ਼ ਹਿਮਾਲਾ ਪਰਬਤ ਤੇ ਡਿੱਗਦੀ ਹੈ ਨਾ, ਉਸਨੂੰ ਕਿਹਾ ਅਰਸ਼ੀ ਬਰਕਤ, ਰੂੰ ਵਾਂਗ ਡਿੱਗਦੀ ਹੈ। ਤੁਸੀਂ ਪਹਾੜਾਂ ਤੇ ਜਦੋਂ ਬਰਫ਼ਬਾਰੀ ਹੁੰਦੀ ਉਹਨੂੰ ਦੇਖਿਆ ਜੇ, ਰੂੰ ਵਾਂਗ ਡਿੱਗਦੀ ਹੈ, ਚਾਂਦੀ ਦੇ ਢੇਰ ਲਗਾਉਂਦੀ ਹੈ, ਚਾਂਦੀ ਦੀ ਤਰ੍ਹਾਂ ਲੱਗਦੀ ਹੈ। ਹਿਮਾਲਾ ਪਰਬਤ ਤੇ ਜਦੋਂ ਜਦੋਂ ਬਰਫ਼ ਜੰਮੀ ਹੁੰਦੀ ਹੈ ਨਾ, ਉਹ ਤੁਹਾਨੂੰ ਦੇਖਣ ਦੇ ਵਿੱਚ ਚਿੱਟੀ ਬਰਫ਼ ਜਿਹੜੀ ਹੈ ਚਾਂਦੀ ਵਰਗੀ ਲੱਗਦੀ ਹੈ। ਤੇ ਚਾਂਦੀ ਢਲ ਕੇ ਵਿਛਦੀ ਹੈ। ਚਾਂਦੀ ਢਲ ਕਿਵੇਂ ਜਾਂਦੀ ਹੈ? ਜਦੋਂ ਉਹ ਹਿਮਾਲਾ ਪਰਬਤ ਤੋਂ ਪਾਣੀ ਜਿਹੜਾ ਪਿਘਲ ਕੇ, ਬਰਫ਼ ਪਿਘਲ ਕੇ ਉਹ ਪਾਣੀ ਦਰਿਆਵਾਂ ਦੇ ਵਿੱਚੋਂ, ਨਹਿਰਾਂ ਵਿੱਚੋਂ ਹੋ ਕੇ ਸਾਡੀਆਂ ਖੇਤਾਂ ਵਿੱਚ ਆਉਂਦਾ ਹੈ, ਤਾਂ ਫਿਰ ਸੋਨਾ ਬਣਦੀ ਜਾਂਦੀ ਹੈ, ਫਿਰ ਫਸਲਾਂ ਉਗਦੀਆਂ, ਕਣਕ ਦੀ ਫਸਲ ਸੋਨੇ ਵਰਗੀ ਲੱਗਦੀ ਹੈ ਨਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਬਰਫ਼ ਹੈ ਉਹ ਪਹਾੜਾਂ ਤੇ ਡਿੱਗਦੀ ਹੈ ਤੇ ਉਹ ਜਿਹੜੀ ਡਿੱਗੀ ਹੋਈ ਬਰਫ਼ ਹੈ ਪਹਾੜਾਂ ਤੇ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਚਾਂਦੀ ਦੇ ਢੇਰ ਲੱਗੇ ਹੋਣ। ਜਦੋਂ ਇਹੀ ਬਰਫ਼ ਪਿਘਲ ਕੇ ਜਦੋਂ ਨਹਿਰਾਂ ਦੇ ਰਾਹੀਂ ਖੇਤਾਂ ਵਿੱਚ ਆਉਂਦੀ ਹੈ ਤਾਂ ਫਸਲਾਂ ਉਗਦੀਆਂ ਹਨ, ਭਾਵ ਸੋਨਾ ਰੂਪੀ ਫਸਲਾਂ ਉਗਦੀਆਂ ਹਨ। ਇਸ ਤਰ੍ਹਾਂ ਲਿਖਣਾ ਹੈ ਬੇਟਾ। ਨੈਕਸਟ ਹੈ ਬੇਟਾ ਸਾਡੇ ਕੋਲ ਇਸੇ ਕਵਿਤਾ ਦੇ ਵਿੱਚੋਂ ਕਾਵਿ ਟੁਕੜੀ ਹੈ। ਅੱਗੇ ਦੇਖਦੇ ਹਾਂ। ਦੇਖੋ ਵੀ, ਤੇਰੀ ਮਾਖਿਓਂ ਮਿੱਠੀ, ਮਾਖਿਓਂ ਮਤਲਬ ਹੁੰਦਾ ਸ਼ਹਿਦ, ਮਿੱਠੀ ਬੋਲੀ, ਤੇਰੀ ਮਾਖਿਓਂ ਮਿੱਠੀ ਬੋਲੀ ਹੈ। ਕਹਿੰਦਾ ਤੇਰੀ ਬੋਲੀ, ਕਹਿੰਦਾ ਪੰਜਾਬ ਤੇਰੀ ਬੋਲੀ ਬੜੀ ਮਿੱਠੀ ਹੈ ਤੇ ਮੇਰਾ ਸਿਫਤ ਕਰਦਿਆਂ ਜੀ ਨਾ ਰਜਦਾ, ਮੈਂ ਰਜਦੀ ਨਹੀਂ ਕਿ ਤੇਰੀ ਮਾਖਿਓਂ ਮਿੱਠੀ ਬੋਲੀ ਹੈ ਕਿ ਮੈਂ ਤੇਰੀ ਸਿਫਤ ਕਰਾਂ, ਸਿਫਤ ਕਰੀ ਜਾਵਾਂ, ਕਰੀ ਜਾਵਾਂ। ਤੇ ਉਰਦੂ ਹਿੰਦੀ ਦੀਆਂ ਸਾਜ਼ਾਂ ਵਿੱਚ, ਉਰਦੂ ਹਿੰਦੀ ਦੇ ਸਾਜ਼ ਹੈ, ਸੰਗੀਤਕਾਰੀ ਹੈ, ਉਹਦੇ ਵਿੱਚ ਸੁਰਤਾਲ ਪੰਜਾਬੀ ਦਾ ਹੀ ਵੱਜਦਾ, ਸਾਡੀ ਮਾਂ ਬੋਲੀ ਪੰਜਾਬੀ ਦਾ ਵੱਜਦਾ ਹੈ। ਪੰਜਾਬ ਦੇ ਰੰਗ ਜਿਹੜੇ ਹੈ ਸਾਰੇ ਹੀ ਭਾਰਤ ਵਿੱਚੋਂ ਉਘੜਦੇ ਹੈ। ਤਾਂ ਕਵੀ ਕਹਿੰਦਾ ਕਿ ਤੇਰੀ ਬੋਲੀ ਬੜੀ ਮਿੱਠੀ ਹੈ ਤੇ ਮੇਰਾ ਜੀ ਕਰਦਾ ਹੈ ਕਿ ਮੈਂ ਤੇਰੀ ਸਿਫਤ ਕਰਦਾ ਰਵਾਂ। ਤੇ ਉਰਦੂ ਹਿੰਦੀ ਦੇ ਸਾਜ਼ਾਂ ਵਿੱਚ, ਸਾਜ਼ ਕੀ ਹੁੰਦੇ ਆ? ਜਿਵੇਂ ਢੋਲ ਹੋ ਗਿਆ ਹਨਾ, ਛੈਣਾ ਹੋ ਗਿਆ, ਹਾਰਮੋਨੀਅਮ ਹੋ ਗਿਆ, ਸਾਜ਼ ਹੁੰਦੇ ਸਾਰੇ। ਉਹਨਾਂ ਦੇ ਵਿੱਚ ਸੁਰਤਾਲ ਹੀ ਕਿਹਦਾ ਵੱਜਦਾ ਹੈ? ਮਾਖਿਓਂ ਮਿੱਠੀ ਬੋਲੀ ਦਾ। ਤੇਰੇ ਜ਼ਰਰੇ ਜ਼ਰਰੇ ਅੰਦਰ, ਕਣ ਕਣ ਦੇ ਵਿੱਚ, ਤੇਰੇ ਜ਼ਰਰੇ ਜ਼ਰਰੇ ਅੰਦਰ ਅਪਣਤ ਜਿਹੀ ਕੋਈ ਵਸਦੀ ਹੈ। ਤੇਰੇ ਜ਼ਰਰੇ ਜ਼ਰਰੇ ਅੰਦਰ ਕੀ ਹੈ? ਅਪਣਤ ਹੈ, ਆਪਣਾਪਣ ਹੈ। ਪੰਜਾਬ ਨੂੰ ਕਹਿੰਦਾ ਕਵੀ, ਤੇਰੀ ਗੋਦੀ ਵਿੱਚ ਬਹਿੰਦਿਆਂ ਹੀ, ਜਦੋਂ ਵੀ ਮੈਂ ਤੇਰੀ ਗੋਦੀ ਵਿੱਚ ਬੈਠ ਜਾਵਾਂ, ਮੇਰੀ ਸਾਰੀ ਚਿੰਤਾ ਦੂਰ ਹੋ ਜਾਂਦੀ ਹੈ, ਦੁਨੀਆ ਦੀ ਚਿੰਤਾ ਨੱਸਦੀ ਹੈ। ਫਿਰ ਮੈਨੂੰ ਕਿਸੇ ਗੱਲ ਦਾ ਫਿਕਰ ਨਹੀਂ ਰਹਿੰਦਾ, ਕਿਸੇ ਗੱਲ ਦੀ ਚਿੰਤਾ ਨਹੀਂ ਰਹਿੰਦੀ। ਤੇਰੇ ਕਣ ਕਣ ਵਿੱਚ ਕੀ ਹੈ? ਅਪਣਤ ਜਿਹੀ ਵਸਦੀ ਹੈ। ਆਪਣਾ ਮਤਲਬ ਆਪਣਾਪਣ ਵਸਦਾ ਹੈ, ਮੋਹ ਆਉਂਦਾ ਹੈ। ਤੇ ਤੇਰੀ ਗੋਦੀ ਵਿੱਚ ਬਹਿੰਦਿਆਂ ਹੀ, ਜਦੋਂ ਵੀ ਕਵੀ ਪੰਜਾਬ ਦੀ ਧਰਤੀ ਉੱਪਰ ਵਸਦਾ ਹੈ, ਰਹਿੰਦਾ ਹੈ, ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਲੱਗਦੀ ਨਹੀਂ। ਹਾਂਜੀ, ਨੈਕਸਟ ਹੈ ਬੇਟਾ, ਨੈਕਸਟ ਹੈ ਸਾਡੇ ਕੋਲ ਧਰਤੀ ਕਵਿਤਾ, ਕੁਲਦੀਪ ਸਿੰਘ ਦੀ ਕਵਿਤਾ ਧਰਤੀ। ਹਾਂਜੀ, ਦੇਖਦੇ ਹਾਂ। ਕਹਿੰਦੇ ਜੀ, ਲਾਟੂ ਵਾਂਗੂ ਧੁਰੀ ਦੁਆਲੇ, ਲਾਟੂ ਬਲਬ ਵਾਂਗ ਧੁਰੀ ਦੁਆਲੇ। ਤੁਹਾਨੂੰ ਪਤਾ ਹੈ ਵੀ ਸਾਡੇ ਜਿਹੜੀ ਧਰਤੀ ਹੈ, ਉਹਦੀ ਸ਼ਕਲ ਅੰਡੇ ਵਰਗੀ ਹੈ, ਲੱਟੂ ਵਰਗੀ ਹੈ। ਧੁਰੀ ਕੀ ਹੁੰਦੀ ਹੈ? ਐਕਸਿਸ। ਜਿਵੇਂ ਆਹ ਧਰਤੀ ਹੈ ਨਾ ਸਾਡੀ, ਆਹ ਮੰਨ ਲਓ ਧਰਤੀ ਹੈ, ਮੈਂ ਕਿਸ ਤਰ੍ਹਾਂ ਬਣਾ ਰਿਹਾ, ਇੱਕ ਨਾ ਕਲਪਿਤ ਰੇਖਾ ਹੈਗੀ ਇਹਦੇ ਵਿੱਚ, ਠੀਕ ਹੈ ਨਾ? ਇਹ ਜਦੋਂ ਘੁੰਮਦੀ ਹੈ ਨਾ, ਤਾਂ ਆਹ ਇੱਕ ਕੀ ਹੈ? ਧੁਰੀ ਹੈ ਇਹਦੀ, ਧੁਰੀ ਇਸ ਦੁਆਲੇ ਘੁੰਮਦੀ ਹੈ। ਰਹਾਂ ਘੁੰਮਦੀ ਆਪਣੀ ਚਾਲੇ, ਧਰਤੀ ਲਗਾਤਾਰ ਆਪਣੀ ਧੁਰੀ ਦੁਆਲੇ ਘੁੰਮ ਰਹੀ ਹੈ। ਘੁੰਮਣ ਕਾਰਨ ਦਿਨ ਤੇ ਰਾਤ, ਅਤੇ ਮੇਰੇ ਇਸ ਤਰ੍ਹਾਂ ਘੁੰਮਣ ਨਾਲ ਦਿਨ ਅਤੇ ਰਾਤ ਬਣਦੇ ਆ, ਵਾਰੋ ਵਾਰੀ ਮਾਰਨ ਚਾਤ। ਤੁਹਾਨੂੰ ਪਤਾ ਹੀ ਹੈ ਕਿ ਬੇਟਾ ਕਿ ਧਰਤੀ ਦੀਆਂ ਦੋ ਗਤੀਆਂ, ਇੱਕ ਦੈਨਿਕ ਗਤੀ ਹੈ ਤੇ ਇੱਕ ਵਾਰਸ਼ਿਕ ਗਤੀ ਹੈ। ਦੈਨਿਕ ਗਤੀ ਨਾਲ ਕੀ ਬਣਦੇ? ਦਿਨ ਤੇ ਰਾਤ ਬਣਦੇ ਹੈ, ਤੇ ਵਾਰਸ਼ਿਕ ਗਤੀ ਨਾਲ ਕੀ ਬਣਦੇ? ਮੌਸਮ ਬਦਲਦੇ ਆ। ਤਾਂ ਕਵੀ ਕਹਿੰਦਾ ਹੈ ਕਿ ਧਰਤੀ ਕਹਿੰਦੀ ਹੈ ਕਿ ਮੈਂ ਆਪਣੀ ਧੁਰੀ ਦੁਆਲੇ ਘੁੰਮਦੀ ਹੋਈ ਲਗਾਤਾਰ ਆਪਣੀ ਚਾਲ ਚੱਲਦੀ ਹਾਂ, ਚਾਲ ਚੱਲ ਰਹੀ ਹਾਂ ਜਾਂ ਚਾਲ ਘੁੰਮ ਰਹੀ ਹਾਂ। ਮੇਰੇ ਘੁੰਮਣ ਕਾਰਨ ਧਰਤੀ ਉੱਪਰ ਦਿਨ ਅਤੇ ਰਾਤ ਬਣਦੇ ਹਨ। ਅੱਗੇ ਬੇਟਾ ਐੜਾ, ਇਹ ਹੈ ਮੇਰੀ ਕਥਾ ਕਹਾਣੀ, ਮੈਂ ਸੂਰਜ ਦੀ ਬੇਟੀ ਰਾਣੀ, ਆਖਣ ਲੋਕੀ ਧਰਤੀ, ਆਖਣ ਲੋਕੀ ਧਰਤੀ ਮਾਂ, ਤੇ ਮਾਂ ਨਹੀਂ ਹੈਗਾ, ਆਖਣ ਲੋਕੀ ਧਰਤੀ ਮਾਂ, ਮੈਂ ਤਾਂ ਰੈਣ ਬਸੇਰਾ ਹਾਂ। ਹਾਂ, ਧਰਤੀ ਕਹਿੰਦੀ ਕਿ ਮੇਰੀ ਤਾਂ ਕਹਾਣੀ ਇੰਨੀ ਕੁ ਹੈ ਕਿ ਮੈਂ ਸੂਰਜ ਦੀ ਬੇਟੀ ਰਾਣੀ ਹਾਂ। ਧਰਤੀ ਕਹਿੰਦੀ ਕਿ ਮੇਰੀ ਤਾਂ ਇੰਨੀ ਕੁ ਕਹਾਣੀ ਹੈ ਕਿ ਮੈਂ ਸੂਰਜ ਦੀ ਬੇਟੀ ਰਾਣੀ ਹਾਂ। ਲੋਕ ਮੈਨੂੰ ਧਰਤੀ ਮਾਂ ਕਹਿੰਦੇ ਹਨ ਤੇ ਮੈਂ ਲੋਕਾਂ ਦੇ ਲਈ ਕੀ ਹੈ? ਰੈਣ ਬਸੇਰਾ, ਕਿਉਂਕਿ ਲੋਕ ਇੱਥੇ ਆਪਣਾ ਜੀਵਨ ਬਤੀਤ ਕਰਕੇ ਜਾਂਦੇ ਆ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ ਆਪਾਂ। ਅਗਲੀ ਕਵਿਤਾ ਕਿਹੜੀ ਹੈ ਸਾਡੇ ਕੋਲ? ਅੱਗੇ ਦੇਖੋ, ਗੁਲਾਬ ਦੀ ਫਸਲ, ਸਿੱਖ ਇਤਿਹਾਸ ਨਾਲ ਓਤ ਪ੍ਰੋਤ, ਸਿੱਖ ਇਤਿਹਾਸ ਦੀਆਂ ਘਟਨਾਵਾਂ ਨਾਲ ਸੰਬੰਧਿਤ, ਸ਼ਹੀਦੀਆਂ ਨਾਲ ਓਤ ਪ੍ਰੋਤ ਜਿਹੜੀ ਹੈ ਆਪਣੀ ਕਵਿਤਾ ਹੈਗੀ ਹੈ ਗੁਲਾਬ ਦੀ ਫਸਲ, ਹਰਭਜਨ ਸਿੰਘ ਹੁੰਦਲ ਹੋਰਾਂ ਦੀ। ਆਪਾਂ ਦੇਖਦੇ ਹਾਂ ਇਹਦੇ ਵਿੱਚੋਂ ਸਭ ਤੋਂ ਪਹਿਲਾਂ ਕਹਿੰਦਾ ਹੈ ਕਵੀ ਕਿ ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੇ, ਕਵੀ ਕਹਿੰਦਾ ਕਿ ਜਿੱਥੇ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੈ, ਭਾਵ ਸ਼ਹੀਦੀਆਂ ਹੋਈਆਂ, ਉੱਥੇ ਗੁਲਾਬ ਦੀ ਫਸਲ ਵਰਗੇ ਯੋਧੇ ਜਿਹੜੇ ਹੈ, ਭਾਵ ਗੁਲਾਬ ਦੀ ਫਸਲ ਦਾ ਭਾਵ ਹੈ ਕਿ ਉੱਥੇ ਹੋਰ ਮਹਾਨ ਯੋਧੇ ਪੈਦਾ ਹੋਏ ਹਨ ਪੰਜਾਬ ਦੀ ਧਰਤੀ ਦੇ ਉੱਪਰ, ਕਿਉਂਕਿ ਪੰਜਾਬ ਦੀ ਧਰਤੀ ਸੂਰਬੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਅਣਖੀਆਂ ਦੀ ਧਰਤੀ ਹੈ। ਇਸ ਕਰਕੇ ਕਵੀ ਕਹਿੰਦਾ ਹੈ ਕਿ ਪੰਜਾਬ ਦੀ ਧਰਤੀ, ਪੰਜਾਬ ਦੇ ਇਤਿਹਾਸ ਤੁਸੀਂ ਦੇਖੋ ਬੇਟਾ, ਤਾਂ ਸ਼ਹੀਦੀਆਂ ਨਾਲ ਭਰਿਆ ਪਿਆ ਹੈ ਕਿ ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੇ, ਕਵੀ ਕਹਿੰਦਾ ਹੈ ਕਿ ਪੰਜਾਬ ਦੀ ਧਰਤੀ ਉੱਪਰ ਜਿੱਥੇ ਜਿੱਥੇ ਵੀ ਸ਼ਹੀਦਾਂ ਦਾ ਖੂਨ ਡੁੱਲਿਆ ਹੈ, ਉੱਥੇ ਉੱਥੇ ਪੰਜਾਬ ਦੀ ਧਰਤੀ ਉੱਪਰ ਅਣਖੀ ਯੋਧਿਆਂ ਦੀ ਗੁਲਾਬ ਰੂਪੀ ਫਸਲ ਪੈਦਾ ਹੋਈ ਹੈ। ਅੱਗੇ ਕਹਿੰਦਾ, ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਡਾ ਇਤਿਹਾਸ ਕਹਿੰਦਾ ਸਾਡੀ ਪਿੱਠ ਤੇ ਖੜਾ ਜਿਹੜਾ ਇਤਿਹਾਸ ਹੈ ਨਾ, ਉਸ ਤੇ ਸਾਨੂੰ ਮਾਣ ਹੈ ਤੇ ਆਪਣੇ ਲਹੂ ਦੇ ਰੰਗ ਉੱਤੇ ਵੀ ਮਾਣ ਹੈ। ਸਾਨੂੰ ਆਪਣੇ ਲਹੂ ਤੇ ਤੇ ਆਪਣੇ ਇਤਿਹਾਸ ਉੱਤੇ ਮਾਣ ਹੈ ਬੇਟਾ, ਕਿਉਂਕਿ ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ, ਕਿਉਂਕਿ ਪੰਜਾਬੀ ਜਾਣਦੇ ਹਨ ਕਿ ਦੋ ਸੋਹਣੇ ਦੇਸ਼ ਦੀ ਮੰਗ ਉੱਤੇ ਕਿਵੇਂ ਕੁਰਬਾਨ ਹੋਈਦਾ ਹੈ।
ਸਾਨੂੰ ਸਾਡਾ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਸਾਨੂੰ ਇਸ ਗੱਲ ਦਾ ਮਾਣ ਹੈ, ਸਾਨੂੰ ਆਪਣੇ ਖੂਨ ਤੇ ਮਾਣ ਹੈ ਕਿ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਜਦੋਂ ਜਦੋਂ ਵੀ ਦੇਸ਼ ਤੇ ਭੀੜ ਪਈ ਹੈ, ਜਦੋਂ ਜਦੋਂ ਵੀ ਦੇਸ਼ ਨੂੰ ਲੋੜ ਪਈ ਹੈ, ਪੰਜਾਬ ਨੇ ਹਮੇਸ਼ਾ ਕੁਰਬਾਨੀ ਲਈ ਪਹਿਲ ਕੀਤੀ ਹੈ। ਠੀਕ ਹੈ ਬੇਟਾ। ਅੱਗੇ ਆ ਸਾਡੇ ਕੋਲ, ਹਾਂਜੀ, ਅੰਬੜੀ ਦਾ ਵਿਹੜਾ, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅੰਬੜੀ ਦਾ ਵਿਹੜਾ। ਦੇਖੋ ਬੇਟਾ, ਅੰਬੜੀ ਦਾ ਵਿਹੜਾ ਕਵਿਤਾ ਦੇ ਵਿੱਚੋਂ ਸਭ ਤੋਂ ਪਹਿਲਾਂ ਹੈ ਸਾਡੇ ਕੋਲ, ਬੀਤ ਗਿਆ ਦਿਨ ਬੀਤ ਗਿਆ, ਜਿਉਂ ਕੱਤਿਆ ਤੁੰਬਿਆ ਹੰਢ ਗਿਆ ਇੱਕ ਰੂੰ ਦਾ ਗੋੜਾ। ਜਿਵੇਂ ਕੋਈ ਚਰਖਾ ਕੱਤਦਾ ਨਾ, ਉਹਦੇ ਕੋਲ ਰੂੰ ਦਾ ਇੱਕ ਗੋੜਾ ਹੁੰਦਾ ਹੈ, ਉਹ ਜਿਵੇਂ ਉਹ ਕੱਤਿਆ ਜਾਂਦਾ ਹੈ, ਤੁੰਬਿਆ ਜਾਂਦਾ ਹੈ ਨਾ, ਉਸੇ ਤਰ੍ਹਾਂ ਕਹਿੰਦਾ ਇਨਸਾਨੀ ਜ਼ਿੰਦਗੀ ਦਾ ਦਿਨ ਇੱਕ ਇੱਕ ਦਿਨ ਬੀਤ ਰਿਹਾ ਹੈ। ਕਵਿਤਰੀ ਕਹਿੰਦੀ ਹੈ ਕਿ ਮੇਰੀ ਜ਼ਿੰਦਗੀ ਦਾ ਵੀ ਇਸ ਤਰ੍ਹਾਂ ਦਿਨ ਬੀਤ ਰਿਹਾ ਹੈ, ਜਿਵੇਂ ਇੱਕ ਰੂੰ ਦੇ ਗੋੜੇ ਨੂੰ ਕੱਤਿਆ ਤੁੰਬਿਆ ਜਾਂਦਾ ਹੈ, ਹੰਢਾਇਆ ਜਾਂਦਾ ਹੈ, ਉਸ ਤੋਂ ਸੂਤ ਕੱਤਿਆ ਜਾਂਦਾ ਹੈ, ਸੂਤ ਤੋਂ ਕੋਈ ਸਮਾਨ ਅੱਗੇ ਖੇਸ ਦਰੀ ਬਣਾਈ ਜਾਂਦੀ ਹੈ, ਉਵੇਂ ਸਾਡੀ ਇਨਸਾਨੀ ਜ਼ਿੰਦਗੀ ਦਾ ਇੱਕ ਇੱਕ ਦਿਨ ਜਿਹੜਾ ਉਹ ਜ਼ਿੰਦਗੀ ਦਾ ਬੀਤ ਰਿਹਾ ਹੈ। ਕਵਿਤਰੀ ਕਹਿੰਦੀ ਹੈ ਕਿ ਮੇਰੀ ਜ਼ਿੰਦਗੀ ਦਾ ਜਾਂ ਇਨਸਾਨੀ ਜ਼ਿੰਦਗੀ ਦਾ ਇੱਕ ਇੱਕ ਦਿਨ ਬੀਤ ਗਿਆ, ਜਿਵੇਂ ਇੱਕ ਰੂੰ ਦਾ ਗੋੜਾ ਕੱਤੇ, ਤੁੰਬੇ ਅਤੇ ਹੰਢ ਜਾਣ ਤੋਂ ਬਾਅਦ ਬੀਤ ਜਾਂਦਾ ਹੈ। ਅੱਗੇ ਕਵਿਤਰੀ ਕਹਿੰਦੀ, ਇੱਕ ਬਾਦਸ਼ਾਹੀ ਅਸੀਂ ਮਾਣੀ ਸੀ। ਕਵਿਤਰੀ ਕਹਿੰਦੀ ਹੈ ਕਿ ਅਸੀਂ ਬਚਪਨ ਦੇ ਵਿੱਚ ਆਪਣੇ ਮਾਪਿਆਂ ਦੇ ਹੁੰਦਿਆਂ ਬਾਦਸ਼ਾਹਤ ਮਾਣੀ ਹੈ। ਉਸ ਬਾਦਸ਼ਾਹ ਦਾ ਰਾਜਾ ਉਹਦਾ ਬਾਬਲ ਸੀ ਤੇ ਅੰਮੀ ਕੀ ਸੀ? ਰਾਣੀ ਸੀ। ਅੰਮੀ ਕੀ ਸੀ ਬੇਟਾ? ਰਾਣੀ। ਤਾਂ ਕਵਿਤਰੀ ਕਹਿੰਦੀ ਹੈ, ਮੈਂ ਅਜਿਹੀ ਬਾਦਸ਼ਾਹਤ ਮਾਣੀ ਹੈ ਜਿਹਦੇ ਵਿੱਚ ਮੇਰਾ ਬਾਬਲ ਰਾਜਾ ਸੀ ਤੇ ਅੰਮੀ ਮੇਰੀ ਕੀ ਸੀ? ਰਾਣੀ ਸੀ। ਅੱਗੇ ਦੇਖਦੇ ਹਾਂ ਬੇਟਾ, ਅੱਗੇ ਹੈ ਸਾਡੇ ਕੋਲ ਇਸ ਕਵਿਤਾ ਦੇ ਵਿੱਚੋਂ ਹੀ, ਕਦੇ ਮੈਂ ਉਸ ਵਿਹੜੇ ਵਸਦੀ ਸਾਂ। ਕਵਿਤਰੀ ਜਿਹੜੀ ਆਪਣੇ ਬਚਪਨ ਨੂੰ ਯਾਦ ਕਰਦੀ ਹੈ ਤੇ ਕਹਿੰਦੀ ਹੈ, ਕਦੇ ਮੈਂ ਉਸ ਵਿਹੜੇ ਵਸਦੀ ਸਾਂ, ਅੱਜ ਮੇਰੇ ਸੀਨੇ ਵਸਦਾ ਨਹੀਂ ਅੰਬੜੀ ਦਾ ਵਿਹੜਾ। ਕਵਿਤਰੀ ਕਹਿੰਦੀ ਹੈ ਕਿ ਕਦੇ ਦਿਨ ਸਨ, ਕਦੇ ਉਹ ਮੇਰਾ ਬਚਪਨ ਸੀ, ਜਦੋਂ ਮੈਂ ਇਸ ਵਿਹੜੇ ਦੇ ਵਿੱਚ ਵਸਦੀ ਸੀ, ਖੇਡਦੀ ਸੀ, ਨੱਚਦੀ ਸੀ, ਟੱਪਦੀ ਸੀ। ਅੱਜ ਇਹ ਵਿਹੜਾ, ਕਿਉਂਕਿ ਉਹਨੂੰ ਆਪਣਾ ਵਿਹੜਾ ਛੱਡ ਕੇ ਪਰਾਏ ਘਰ ਜਾਣਾ ਪੈਂਦਾ ਨਾ, ਅੱਜ ਮੇਰੇ ਸੀਨੇ ਵਸਦਾ ਨਹੀਂ ਅੰਬੜੀ ਦਾ ਵਿਹੜਾ। ਕਹਿੰਦਾ ਉਹ ਅੰਬੜੀ ਦਾ ਵਿਹੜਾ ਮੇਰੇ ਸੀਨੇ ਦੇ ਵਿੱਚ ਇੱਕ ਯਾਦ ਬਣ ਕੇ ਵਸਦਾ ਹੈ ਤੇ ਮੈਂ ਉਸ ਨੂੰ ਯਾਦ ਕਰ ਕਰਕੇ ਖੁਸ਼ ਹੁੰਨੀ ਆ। ਕਹਿੰਦਾ ਕਦੇ ਸਾਨੂੰ ਕਹਾਣੀਆਂ ਪਾਉਂਦਾ ਸੀ। ਕਹਿੰਦਾ ਜਿਸ ਵਿਹੜੇ ਵਿੱਚ ਅਸੀਂ ਆਪਣੇ ਦਾਦੀ ਦਾਦੀ ਕੋਲੋਂ, ਦਾਦੇ ਕੋਲੋਂ, ਦਾਦੀਆਂ ਕੋਲੋਂ, ਮਾਂ ਕੋਲੋਂ ਕਹਾਣੀਆਂ ਸੁਣੀਆਂ, ਅੱਜ ਉਹ ਵਿਹੜਾ ਆਪ ਕਹਾਣੀ ਹੋ ਗਿਆ, ਭਾਵ ਬੀਤੇ ਦੀ ਗੱਲ ਹੋ ਗਿਆ ਹੈ। ਅੰਬੜੀ ਦਾ ਵਿਹੜਾ, ਉਹ ਅੰਬੜੀ ਦਾ ਵਿਹੜਾ ਹੁਣ ਕੀ ਹੈ, ਇੱਕ ਬੀਤੇ ਦੀ ਗੱਲ ਹੋ ਚੁੱਕਾ ਹੈ, ਜਿਹੜਾ ਕਦੇ ਸਾਨੂੰ ਕਹਾਣੀਆਂ ਪਾਉਂਦਾ ਸੀ, ਭਾਵ ਜਿੱਥੇ ਬੈਠ ਕੇ ਅਸੀਂ ਆਪਣੀ ਦਾਦੀ ਕੋਲੋਂ ਬਾਤਾਂ ਸੁਣਦੇ ਹੁੰਦੇ ਸਨ ਬੇਟਾ। ਅੱਗੇ ਬੇਟਾ ਸਾਡੇ ਕੋਲ ਅਗਲੀ ਕਵਿਤਰੀ ਦੇਖਦੇ ਹਾਂ, ਕਵੀ ਦੇਖਦੇ ਹਾਂ ਕਿਹੜਾ ਹੈ। ਅੱਗੇ ਸਾਡੇ ਕੋਲ ਆ ਗਿਆ ਜੀ ਪਿੰਡ ਦੀ ਕੁਲਾੜੀ। ਪਿੰਡ ਦੀ ਕੁਲਾੜੀ, ਚੱਲਦੀ ਕੁਲਾੜੀ ਕਿੰਨੀ ਚੰਗੀ ਲੱਗਦੀ। ਮਨਮੋਹਨ ਸਿੰਘ ਦਾਊ ਹੋਰਾਂ ਦੀ ਕਵਿਤਾ ਪਿੰਡ ਦੀ ਕੁਲਾੜੀ, ਮਨਮੋਹਨ ਸਿੰਘ ਦਾਊ। ਤਾਂ ਤੁਸੀਂ ਲਿਖੋਗੇ ਕਿ ਚੱਲਦੀ ਕੁਲਾੜੀ, ਕੁਲਾੜੀ ਚੱਲਦੀ ਹੋਈ ਕਿੰਨੀ ਚੰਗੀ ਲੱਗ ਰਹੀ ਹੈ। ਇਸ ਕੁਲਾੜੀ ਵਿੱਚ ਭੱਜ ਰਹੀ ਜਾਂ ਅੱਗੇ ਅੱਗੇ ਭੱਜ ਰਹੀ ਬਲਦਾਂ ਦੀ ਜੋੜੀ ਵੀ ਬੜੀ ਪਿਆਰੀ ਲੱਗ ਰਹੀ ਹੈ। ਕਹਿੰਦਾ ਇਸ ਚਲਦੀ ਹੋਈ ਘੁਲਾੜੀ ਦੇ ਵਿੱਚ ਬਲਦਾਂ ਦੀ ਜੋੜੀ ਅੱਗੇ ਅੱਗੇ ਭੱਜ ਰਹੀ ਹੈ ਤੇ ਇਹ ਚਲਦੀ ਹੋਈ ਘੁਲਾੜੀ ਮੈਨੂੰ ਬੜੀ ਹੀ ਚੰਗੀ ਲੱਗ ਰਹੀ ਹੈ। ਅੱਗੇ ਦੇਖੋ, ਅੱਗੇ ਹੈ, ਗੁੜ ਖਾਂਦੇ ਭਿੰਨ ਭੇਦ ਕੋਈ ਨਾ ਵਿਚਾਰਦਾ, ਗੁੜ ਵਾਲਾ ਚੱਕ ਸਭ ਨੂੰ ਪਿਆਰਦਾ। ਹਾਂਜੀ, ਜਦੋਂ ਕਹਿੰਦੇ ਵੀ ਆਪਾਂ ਘੁਲਾੜੀ ਤੇ ਜਾਂਦੇ ਹਾਂ ਤੇ ਗੁੜ ਖਾਂਦੇ ਹੋਏ ਅਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕਰਦੇ, ਜਾਤ ਪਾਤ ਦਾ, ਊਚ ਨੀਚ ਦਾ, ਅਮੀਰ ਗਰੀਬ ਦਾ, ਨਾ ਹੀ ਕੋਈ ਵਿਚਾਰਦਾ ਗੁੜ ਖਾਣ ਵਾਲਾ ਤਾਂ ਨਾ ਹੀ ਗੁੜ ਬਣਾਉਣ ਵਾਲਾ ਵਿਚਾਰਦਾ ਹੈ, ਕਿਉਂਕਿ ਗੁੜ ਵਾਲਾ ਜਿਹੜਾ ਚੱਕ ਹੈ, ਜਿੱਥੇ ਆਪਾਂ ਗੁੜ ਤਿਆਰ ਕਰਦੇ ਹਾਂ, ਅਖੀਰ ਵਿੱਚ ਲਾਸਟ ਪ੍ਰੋਸੈਸ ਹੁੰਦਾ ਨਾ, ਭੇਲੀਆਂ ਬਣਦੀਆਂ, ਤੇ ਉਸ ਗੁੜ ਵਾਲਾ ਚੱਕ ਜਿਹੜਾ ਸਾਰਿਆਂ ਨੂੰ ਕੀ ਕਰਦਾ? ਪਿਆਰ ਕਰਦਾ ਹੈ। ਹਾਂਜੀ, ਇਹ ਸੀ ਬੇਟਾ ਸਾਡੇ ਕੋਲੋਂ ਜਿੰਨੀਆਂ ਵੀ ਕਾਵਿ ਸਤਰਾਂ ਸੀਗੀਆਂ ਸਾਡੀਆਂ, ਉਹਨਾਂ ਦੇ ਭਾਵ ਅਰਥ। ਉਮੀਦ ਹੈ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਤੁਸੀਂ ਕਿਵੇਂ ਕਰਨਾ ਹੈ, ਠੀਕ ਹੈ। ਹਾਂਜੀ, ਅੱਗੇ ਬੇਟਾ, ਇਸ ਤੋਂ ਪਹਿਲਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੂੰਗਾ। ਹਾਂ, ਤੁਸੀਂ ਇਸ ਤਰ੍ਹਾਂ ਲਿਖ ਸਕਦੇ ਹੋ, ਜੇਕਰ ਤੁਹਾਨੂੰ ਪਤਾ, ਜੇ ਤੁਹਾਨੂੰ ਕਵਿਤਾ ਦਾ ਨਾਮ ਯਾਦ ਹੋਵੇ ਤਾਂ ਬੇਟਾ ਤੁਸੀਂ ਕੀ ਕਰੋਗੇ? ਤੁਸੀਂ ਇੰਨਾ ਲਿਖ ਸਕਦੇ ਹੋ, ਇਹ ਕਵਿਤਾ ਅੰਮ੍ਰਿਤਾ, ਇੱਕ ਮਿੰਟ ਬੇਟਾ, ਜਾਂ ਲਿਖ ਲਓ, ਇਹ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਹੈ। ਇੰਨਾ ਲਿਖ ਕੇ, ਇਹ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਹੈ, ਇਹਨਾਂ ਸਤਰਾਂ ਵਿੱਚ, ਇਹਨਾਂ ਸਤਰਾਂ ਅਨੁਸਾਰ, ਹਾਂਜੀ, ਇਹਨਾਂ ਸਤਰਾਂ ਅਨੁਸਾਰ, ਉਸ ਤੋਂ ਬਾਅਦ ਜੋ ਤੁਸੀਂ ਭਾਵ ਅਰਥ ਕਰਨਾ ਹੈ, ਉਹ ਭਾਵ ਅਰਥ ਬੇਟਾ ਲਿਖ ਦੇਣਾ, ਠੀਕ ਹੈ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਡੇ ਜਿਹੜੇ ਨੰਬਰ ਵੀ ਬੜਾ ਚੰਗੇ ਆਉਣਗੇ, ਠੀਕ ਹੈ। ਯਾਦ ਰੱਖ ਲਿਆ ਜੇ, ਕੀ ਆਣਗੇ? ਨੰਬਰ ਵੀ ਬੜਾ ਜਿਹੜੇ ਤੁਹਾਡੇ ਚੰਗੇ ਆਣਗੇ। ਇਹ ਗੱਲ ਜ਼ਰੂਰ ਲਿਖਣੀ ਹੈ ਕਿ ਇਹ ਕਵਿਤਾ ਸ਼ਿਵ ਕੁਮਾਰ ਬਟਾਲਵੀ, ਜਿਹੜੀ ਕਵਿਤਾ ਦੇ ਵਿੱਚੋਂ ਵੀ ਉਹ ਕਾਵਿ ਸਤਰਾਂ ਹੋਣਗੀਆਂ, ਤੁਸੀਂ ਉਸ ਕਵੀ ਦਾ ਨਾਮ ਯਾਦ ਰੱਖ ਲੈਣਾ। ਜੇ ਨਹੀਂ ਰੱਖਦੇ ਕੋਈ ਗੱਲ ਨਹੀਂ, ਤੁਸੀਂ ਭਾਵ ਅਰਥ ਕਰ ਦੇਣਾ ਭਾਵੇਂ, ਠੀਕ ਹੈ। ਤਾਂ ਇਸ ਤਰ੍ਹਾਂ ਤੁਹਾਡੀ ਭਾਵ ਅਰਥ, ਜਿਹੜੀ ਕਾਵਿ ਸਤਰਾਂ ਦੇ ਭਾਵ ਅਰਥ ਕਰਨ ਵਾਲਾ ਪ੍ਰਸ਼ਨ ਹੈ 2 ਨੰਬਰ ਦਾ, ਉਹਦੇ ਵਿੱਚੋਂ ਤੁਹਾਨੂੰ 2 ਵਿੱਚੋਂ 2 ਨੰਬਰ ਮਿਲਣੇ ਆ, ਠੀਕ ਹੈ ਬੇਟਾ। ਹਾਂਜੀ, ਤਾਂ ਅੱਗੇ ਆਪਾਂ, ਹਾਂਜੀ, ਇਹ ਆਪਣਾ ਚੈਨਲ ਹੈ ਬੇਟਾ, ਤੁਸੀਂ ਸਾਰੇ ਦੇਖ ਹੀ ਰਹੇ ਹੋ ਵੀਡੀਓ ਲੈਕਚਰ, ਜਿੰਨੇ ਬੱਚੇ ਹੈਗੇ ਦੇਖ ਰਹੇ ਆ। ਆਪਣਾ channel like, comment, share and subscribe ਬੇਟਾ। ਤੁਹਾਨੂੰ ਜੇਕਰ ਕੋਈ ਚੀਜ਼ ਪਸੰਦ ਆ ਰਹੀ ਹੈ, ਤੁਸੀਂ ਲਾਈਕ ਕਰ ਸਕਦੇ ਹੋ। ਤੁਹਾਨੂੰ ਕੋਈ ਸਵਾਲ ਪੁੱਛਣਾ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਸਵਾਲ ਵੀ ਪੁੱਛ ਸਕਦੇ ਹੋ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਵੀ ਕਰ ਸਕਦੇ ਹੋ, ਤੇ ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲੈਣ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।